ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਿਛਲੇ ਹਫ਼ਤੇ ਤੋਂ ਵੀਡੀਓ ਵਾਇਰਲ ਹੋ ਰਹੀ ਹੈ, AI ਦੇ ਨਾਲ ਬਣਾਈ ਗਈ ਹੈ। ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ ਜਾਂਦਾ ਹੈ ਉਸ ਵੀਡੀਓ ਦੇ ਵਿੱਚ। ਇਹ ਕਰਤ ਵਿੱਦਿਆ AI ਦੀ ਹੈ। ਇਹਦੇ ਤੇ ਅੱਜ ਮੈਂ ਗੱਲਬਾਤ ਕਰਨੀ ਹੈ। ਬਹੁਤੇ ਸੱਜਣਾਂ ਨੇ ਮੈਸੇਜ ਕੀਤੇ ਕਿ ਤੁਸੀਂ ਇਸ ਮੁੱਦੇ ਤੇ ਵੀਡੀਓ ਬਣਾਈ ਨਹੀਂ, ਤੁਸੀਂ ਕੁਝ ਆਪਣੀ ਰਾਏ ਨਹੀਂ ਦਿੱਤੀ, ਔਰ ਬਾਹਰੋਂ ਬਹੁਤ ਮੈਸੇਜ ਆਏ। ਮੈਂ ਇੱਕ ਗੱਲ ਆਪਣੇ ਵੱਲੋਂ ਕਲੀਅਰ ਕਰ ਦੇਵਾਂ ਵੀ ਇਹ ਸਿੱਖ ਕੌਮ ਦੇ ਨਾਲ ਜਿਹੜੇ ਵਰਤਾਰੇ ਨੇ ਵਿਰੋਧੀ ਧਿਰਾਂ ਅੱਜ ਤੋਂ ਨਹੀਂ, ਜਦੋਂ ਤੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਨੇਊ ਪਾਉਣ ਤੋਂ ਮਨ੍ਹਾ ਕੀਤਾ ਹੈ, ਉਦੋਂ ਦਾ ਇਹ ਪ੍ਰੋਪਗੈਂਡਾ ਹੁੰਦਾ ਆ ਰਿਹਾ। ਕਿਵੇਂ ਘੁਸਪੈਠ ਕਰਕੇ ਸਿੱਖਾਂ ਨੂੰ ਕਹਿ ਲਈਏ ਟਾਰਗੇਟ ਕੀਤਾ ਜਾਂਦਾ ਹੈ, ਸਿੱਖ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਹੈ, ਜਿਹੜੇ ਧਾਰਮਿਕ ਅਸਥਾਨ ਨੇ ਉਹਨਾਂ ਦੇ ਨਾਲ ਕਿੱਦਾਂ ਛੇੜਛਾੜ ਕੀਤੀ ਜਾਂਦੀ ਹੈ। ਇਹ ਅੱਜ ਦਾ ਨਹੀਂ, ਬਹੁਤ ਸਾਲ ਪਹਿਲਾਂ ਤੋਂ ਹੋ ਰਿਹਾ। ਮੈਂ ਗੱਲ ਇਸ ਸੰਬੰਧ ਵਿੱਚ ਜਿਹੜੀ ਕਰਨੀ ਚਾਹੁੰਦਾ, ਉਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਦੁੱਖ ਹੈ ਵੀ ਜੇ ਕਿਸੇ ਹਿੰਦੂ ਮੰਦਰ ਨੂੰ ਜਾਂ ਕਿਸੇ ਗਿਰਜਾ ਘਰ, ਚਰਚ ਨੂੰ ਜਾਂ ਕਿਸੇ ਮਸੀਤ ਨੂੰ ਇਦਾਂ AI ਦੇ ਨਾਲ ਤੋੜਿਆ ਜਾਂਦਾ, ਢਹਿ ਢੇਰੀ ਕੀਤਾ ਜਾਂਦਾ, ਸ਼ਾਇਦ ਹੁਣ ਨੂੰ ਮੁਲਜ਼ਮ ਲੱਭ ਲਿਆ ਜਾਂਦਾ। ਇਹ ਸੱਚਾਈ ਹੈ। ਪਰ ਜਦੋਂ ਕਿਤੇ ਸਿੱਖ ਧਾਰਮਿਕ ਅਸਥਾਨਾਂ ਦੀ ਗੱਲ ਹੁੰਦੀ ਹੈ, ਉਦੋਂ ਦੇਰੀ ਕਿਉਂ ਹੁੰਦੀ ਹੈ? ਪ੍ਰਸ਼ਾਸਨ ਸਖਤਾਈ ਕਿਉਂ ਨਹੀਂ ਕਰਦਾ? ਇਹ ਉਲਾਂਭੇ ਹਮੇਸ਼ਾ ਬਣੇ ਰਹਿੰਦੇ ਆ। ਪਰ ਇਹਦੇ ਨਾਲ ਸਾਡੀ ਕੌਮ ਦੇ ਜਿਹੜੇ ਘੜੰਮ ਚੌਧਰੀ ਨੇ, ਉਹਨਾਂ ਨੂੰ ਬੇਨਤੀ ਹੈ ਵੀ ਜਿਹੜੇ ਇਹ ਇਸ਼ੂ ਨੇ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ। ਜਾਣਬੁੱਝ ਕੇ ਸੋਸ਼ਲ ਮੀਡੀਆ ਤੇ ਟਰੋਲ ਨਾ ਕਰਿਆ ਕਰੋ, ਐਵੇਂ ਨਾ ਪਿੱਟਿਆ ਕਰੋ। ਔਰ ਇੱਥੇ ਗੱਲ ਸਿਧਾਂਤਾਂ ਦੀ ਹੈ। ਜਿਨ੍ਹਾਂ ਦੇ ਕੋਲ ਸਿਧਾਂਤ ਹੈਗੇ ਆ, ਉਹਨਾਂ ਦੇ ਮਨ ਵਿੱਚ ਹਮੇਸ਼ਾ ਦਰਬਾਰ ਸਾਹਿਬ ਦਾ, ਅਕਾਲ ਤਖਤ ਸਾਹਿਬ ਦਾ ਸਤਿਕਾਰ ਬਣਿਆ ਰਹਿੰਦਾ ਹੈ। ਪਰ ਫਿਰ ਵੀ ਜੇ ਕਿਸੇ ਨੇ ਇਹ ਗਲਤੀ ਕੀਤੀ ਹੈ ਤਾਂ ਉਹ ਕਹਿ ਲਈਏ ਸਜ਼ਾ ਦਾ ਹੱਕਦਾਰ ਹੈ, ਉਹਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਪਰ ਜਿਹੜੇ ਆਪਣੇ ਦਰਬਾਰ ਸਾਹਿਬ ਨੂੰ ਤੋੜਨ ਦੀਆਂ ਗੱਲਾਂ ਕਰਦੇ ਨੇ, ਉਹਨਾਂ ਬਾਰੇ ਕੀ ਕਹੋਗੇ? ਆਹ ਜਿਹੜੀ ਮੈਂ ਗੱਲ ਕਰਨ ਲੱਗਾ ਹੁਣ, ਇਹਨੂੰ ਧਿਆਨ ਦੇ ਨਾਲ ਸੁਣੋ। ਨਰਾਇਣ ਸਿੰਘ ਚੌੜਾ ਕੀ ਕਹਿੰਦਾ? ਉਹ ਸ਼ਰੇਆਮ ਕਹਿ ਰਿਹਾ ਹੈ, ਕਹਿੰਦਾ ਜਦੋਂ ਅਕਾਲ ਤਖਤ ਤੇ ਭਿੰਡਰਾਂ ਵਾਲੇ ਬੈਠੇ ਨੇ, ਅਮਰੀਕ ਸਿੰਘ ਦੀ ਗੱਲ ਕਰਦਾ ਹੈ, ਸੁਖਦੇਵ ਸਿੰਘ ਬੱਬਰ ਦੀ ਗੱਲ ਕਰਦਾ ਹੈ, ਜਨਰਲ ਸੁਬੇਗ ਸਿੰਘ ਦੀ ਗੱਲ ਕਰਦਾ ਹੈ। ਤੁਸੀਂ ਉਹਦੀਆਂ ਵੀਡੀਓ ਇੰਟਰਵਿਊ ਸੁਣੀਆਂ ਵੀ ਨੇ, ਜਿਹੜੀ ਉਹਨੇ ਗੱਲ ਕਹੀ ਹੈ ਉਹਦੇ ਨਾਲ ਸਹਿਮਤ ਹੋ? ਉਹ ਇਹ ਕਹਿ ਰਿਹਾ ਹੈ, ਕਹਿੰਦਾ ਭਿੰਡਰਾਂ ਵਾਲਿਆਂ ਦੀ ਇਹ ਪਲੈਨਿੰਗ ਸੀ ਤੇ ਜਨਰਲ ਸੁਬੇਗ ਸਿੰਘ ਦੀ ਕਿ ਜਿੰਨਾ ਚਿਰ ਅਕਾਲ ਤਖਤ ਤੇ ਭਾਰਤੀ ਆਰਮੀ, ਯਾਨੀ ਕਿ ਇੰਡੀਅਨ ਆਰਮੀ, ਭਾਰਤੀ ਫੌਜ ਹਮਲਾ ਨਹੀਂ ਕਰਦੀ, ਓਨਾ ਚਿਰ ਸਿੱਖ ਕੌਮ ਦੀ ਮਸ਼ਹੂਰੀ ਨਹੀਂ ਹੋ ਸਕਦੀ ਤੇ ਓਨਾ ਚਿਰ ਖਾਲਿਸਤਾਨ ਦੀ ਨੀਂਹ ਨਹੀਂ ਰੱਖੀ ਜਾ ਸਕਦੀ। ਇਹ ਨਰਾਇਣ ਸਿੰਘ ਚੌੜਾ ਜਿਹੜਾ ਭਿੰਡਰਾਂ ਵਾਲੇ ਦਾ ਸਾਥੀ ਰਿਹਾ, ਉਹ ਖੁਦ ਮੰਨ ਰਿਹਾ, ਇਸ ਵਕਤ ਹੈਗਾ ਉਹ। ਤੇ ਹੁਣ ਉਹ ਤਾਂ ਸ਼ਰੇਆਮ ਆਪ ਹਮਲਾ ਕਰਾਉਣ ਦੀਆਂ ਗੱਲਾਂ ਕਰ ਰਹੇ ਨੇ। ਇਹ ਤਾਂ ਕੇਵਲ AI ਦੇ ਨਾਲ ਤਸਵੀਰ ਬਣਾ ਕੇ ਤੋੜ ਮਰੋੜ ਕਰਤੀ, ਕੋਈ ਬਹੁਤੀ ਵੱਡੀ ਗੱਲ ਨਹੀਂ। ਜਿਸ ਵਕਤ ਇੰਡੀਅਨ ਆਰਮੀ ਨੇ ਹਮਲਾ ਕੀਤਾ ਹੈ, ਕਿੰਨੇ ਹਜ਼ਾਰ ਲੋਕ ਨਿਹੱਥੇ ਉੱਥੇ ਮਾਰੇ ਗਏ, ਇਹ ਪਤਾ ਕਿਸੇ ਨੂੰ? ਔਰ ਇਹਦੇ ਬਾਰੇ ਕੀ ਕਹੋਗੇ? ਔਰ ਭਿੰਡਰਾਂ ਵਾਲਿਆਂ ਨੇ ਇੱਕ ਸਟੇਜ ਤੇ ਇਹ ਵੀ ਗੱਲ ਕਹੀ ਕਿ ਜੇ ਮੇਰੀ ਜੀਪ ਨਾ ਛੱਡੀ, ਇਹ ਸ਼ਰੇਆਮ ਵੀਡੀਓ ਪਈ ਹੈ, ਜੇ ਕਿਸੇ ਨੂੰ ਸ਼ੱਕ ਹੋਵੇ ਤਾਂ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਲਿੰਕ ਭੇਜ ਦੂੰਗਾ। ਉਹ ਕੀ ਕਹਿੰਦੇ ਆ? ਕਹਿੰਦੇ ਜੇ ਸਾਡੀ ਜੀਪ ਨਾ ਛੱਡੀ, ਪੁਲਿਸ ਨੇ ਫੜੀ ਸੀ, ਮੈਂ 1 ਘੰਟੇ ਵਿੱਚ ਕਹਿੰਦਾ 5000 ਹਿੰਦੂ ਵੱਢੂੰਗਾ, ਇਹ ਗੱਲ ਕਹੀ ਸੀ। ਔਰ ਨਾਲ ਹੀ ਉਹਨੇ ਜਿਹੜੀ ਚੌੜੇ ਨੇ ਗੱਲ ਕਹੀ ਹੈ, ਕਹਿੰਦਾ ਜਿਹੜੇ ਨਿਰੰਕਾਰੀ ਮਾਰੇ ਨੇ, ਉਹ ਬੱਬਰ ਖਾਲਸਾ ਨੇ ਮਾਰੇ ਹੈ। ਔਰ ਜਿਹੜੇ ਹਿੰਦੂਆਂ ਨੂੰ ਮਾਰਨ ਦੀ ਗੱਲ ਕੀਤੀ ਹੈ, ਕਹਿੰਦਾ ਭਿੰਡਰਾਂ ਵਾਲੇ ਨੇ ਉੱਥੇ ਪਲੈਨਿੰਗ ਕੀਤੀ ਹੈ। ਇਹ ਨਰਾਇਣ ਸਿੰਘ ਚੌੜਾ ਖੁਦ ਕਹਿ ਰਿਹਾ। ਹੁਣ ਇਹਦੇ ਬਾਰੇ ਕੀ ਕਹੋਗੇ? ਨਰਾਇਣ ਸਿੰਘ ਚੌੜਾ ਤਾਂ ਹਜੇ ਜਿਉਂਦਾ ਹੈਗਾ, ਫਿਰ ਇਹਦਾ ਮਤਲਬ ਉਦੋਂ ਉਹ ਵੀ ਸਹਿਮਤ ਹੋਣਾ ਨਾਲ, ਕੀ ਉਹਦੇ ਤੇ ਪਰਚਾ ਹੋ ਸਕਦਾ? ਉਹਨੂੰ ਸਜ਼ਾ ਮਿਲ ਸਕਦੀ ਹੈ? ਕੋਈ ਕਾਰਵਾਈ ਹੋ ਸਕਦੀ ਹੈ? ਤੁਸੀਂ ਤਾਂ ਉਹਨੂੰ ਸੂਰਮਾ ਬਣਾ ਕੇ ਪੇਸ਼ ਕੀਤਾ ਕਿ ਸੁਖਬੀਰ ਬਾਦਲ ਦੇ ਗੋਲੀ ਚਲਾਈ ਉਹਨੇ, ਜੇ ਮਾਰ ਦਿੰਦਾ ਚੰਗਾ ਹੁੰਦਾ। ਤੇ ਇੱਕ ਪਾਸੇ ਉਹੀ ਬੰਦਾ ਕਹਿ ਰਿਹਾ ਕਿ ਭਿੰਡਰਾਂ ਵਾਲੇ ਨੇ ਖੁਦ ਪਲੈਨਿੰਗ ਕੀਤੀ ਸੀ ਵੀ ਅਕਾਲ ਤਖਤ ਤੇ ਭਾਰਤੀ ਫੌਜ ਹਮਲਾ ਕਰੇ। ਇਹਦਾ ਮਤਲਬ ਫਿਰ ਸਰਕਾਰ ਕਸੂਰਵਾਰ ਨਹੀਂ ਹੈਗੀ। ਉਹ ਇਹ ਕਹਿ ਰਿਹਾ ਹੈ, ਕਹਿੰਦਾ ਭਿੰਡਰਾਂ ਵਾਲੇ ਨੇ ਉਕਸਾਇਆ ਸੀ ਵੀ ਭਾਰਤੀ ਆਰਮੀ ਹਮਲਾ ਕਰੇ, ਸਰਕਾਰ ਹਮਲਾ ਕਰੇ, ਵੀ ਫੇਰ ਖਾਲਿਸਤਾਨ ਦੀ ਨੀਂਹ ਰੱਖੀ ਜਾਣੀ ਹੈ। ਔਰ ਇਹ ਵਾਕਈ ਹੋਇਆ, ਤੋਪਾਂ ਦੇ ਨਾਲ ਢਹਿ ਢੇਰੀ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ, ਕਿੰਨੇ ਨਿਹੱਥੇ ਲੋਕ ਮਾਰੇ ਗਏ। ਹੁਣ ਇਹ ਅਕਾਲ ਤਖਤ ਨੂੰ ਜਿਹੜੀ ਤੋੜਨ ਦੀ ਗੱਲ ਹੋ ਰਹੀ ਹੈ, ਦਰਬਾਰ ਸਾਹਿਬ ਨੂੰ ਤੋੜਨ ਦੀ ਗੱਲ ਹੋ ਰਹੀ ਹੈ, ਇਹ ਕੋਈ ਹਾਜ਼ਮ ਕਰੋਗੇ?
ਕਿਸੇ ਸ਼ਰਾਰਤੀ ਅਨਸਰ ਨੇ, ਪਤਾ ਨਹੀਂ ਕਿੱਥੇ ਬੈਠਾ, ਉਹਨੇ AI ਦੇ ਨਾਲ ਉਹ ਵੀਡੀਓ ਬਣਾ ਕੇ ਵਾਇਰਲ ਕਰਤੀ। ਉਹਨਾਂ ਦਾ ਵਿਊ ਦਾ ਚੱਕਰ ਹੁੰਦਾ। ਇੱਥੇ ਬਥੇਰੇ ਲੋਕ ਨੇ ਜਿਹੜੇ ਲੋਕ ਆਪਣੀਆਂ ਜਨਾਨੀਆਂ ਦਿਖਾਉਂਦੇ ਆ, ਇਹੋ ਜਿਹੀਆਂ ਵੀਡੀਓ ਵਾਇਰਲ ਕਰਦੇ ਨੇ ਔਰ ਵਿਊ ਲੈਣ ਤੱਕ ਮਤਲਬ ਹੁੰਦਾ ਉਹਨਾਂ ਦਾ। ਸੋਸ਼ਲ ਮੀਡੀਆ ਤੇ ਬਹੁਤ ਕੁਝ ਗੰਦ ਪੈਣਾ ਹੈ, ਹਾਲੇ ਤਾਂ ਤੁਸੀਂ ਬਹੁਤ ਕੁਝ ਦੇਖਣਾ ਬਾਕੀ ਹੈ। ਮੈਂ ਜਿਹੜੀ ਗੱਲ ਕੀਤੀ ਹੈ, ਜਿਹੜੇ ਸੱਜਣ ਮੈਨੂੰ ਮੈਸੇਜ ਕਰਕੇ ਕਹਿੰਦੇ ਸੀ ਕਿ ਤੁਸੀਂ ਇਸ ਵਿਸ਼ੇ ਤੇ ਬੋਲੋ ਕਿ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ AI ਦੇ ਨਾਲ ਉਹ ਵੀਡੀਓ ਬਣਾ ਕੇ, ਮੈਂ ਕਹਿੰਦਾ ਉਹਨੂੰ ਸਖਤ ਸਜ਼ਾ ਮਿਲੇ। ਪਰ ਜਿਹੜੇ ਬੰਦੇ ਖੁਦ ਕਹਿ ਰਹੇ ਨੇ ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਸਰਕਾਰ ਨੂੰ ਉਕਸਾਇਆ ਸੀ ਵੀ ਸਰਕਾਰ ਹਮਲਾ ਕਰਾਵੇ ਭਾਰਤੀ ਫੌਜ ਤੋਂ, ਉਹਨਾਂ ਬਾਰੇ ਕੀ ਕਹੋਗੇ? ਕੋਈ ਕਹੂਗਾ ਵੀ ਭਿੰਡਰਾਂਵਾਲੇ ਦੀ ਗਲਤੀ ਸੀ, ਵੀ ਜਨਰਲ ਸੁਬੇਗ ਸਿੰਘ ਦੀ ਗਲਤੀ ਸੀ, ਜਾਂ ਜਿਹੜਾ ਚੌੜਾ ਹੁਣ ਕਹਿ ਰਿਹਾ ਨਰਾਇਣ ਸਿੰਘ ਚੌੜਾ, ਉਹਨੂੰ ਕੋਈ ਸਵਾਲ ਕਰੂਗਾ? ਜਾਂ ਫਿਰ ਭਿੰਡਰਾਂਵਾਲੇ ਦੀ ਮਿੱਟੀ ਜਿਹੜੀ ਮਾੜੀ ਮੋਟੀ ਰਹਿੰਦੀ ਹੈ, ਉਹ ਪਟਾਉਣੀ ਚਾਹੁੰਦੇ ਹੋ? ਇਹ ਸਵਾਲ ਮੇਰੇ ਨਹੀਂ ਹੈਗੇ। ਫੇਸਬੁੱਕ ਤੇ ਜੋ ਵਰਤਾਰਾ ਹੋ ਰਿਹਾ, ਮੈਂ ਉਹ ਤੁਹਾਡੇ ਸਾਹਮਣੇ ਰੱਖਿਆ। AI ਦੇ ਨਾਲ ਦਰਬਾਰ ਸਾਹਿਬ ਦੀ ਤਸਵੀਰ ਬਣਾ ਕੇ ਉਹਨੂੰ ਢਹਿ ਢੇਰੀ ਕੀਤਾ ਜਾਂਦਾ ਹੈ, ਇਹ ਵੀ ਮੈਂ ਗੱਲ ਕਰਤੀ। ਭਿੰਡਰਾਂ ਵਾਲੇ ਕਹਿੰਦੇ ਜਿੰਨਾ ਚਿਰ ਅਕਾਲ ਤਖਤ ਤੇ ਹਮਲਾ ਨਹੀਂ ਹੁੰਦਾ, ਓਨਾ ਚਿਰ ਖਾਲਿਸਤਾਨ ਦੀ ਨੀਂਹ ਨਹੀਂ ਰੱਖੀ ਜਾਣੀ। ਹੁਣ ਇਹਦੇ ਬਾਰੇ ਕੀ ਕਹੋਗੇ? ਇਹ ਤਾਂ ਸਾਡੇ ਆਪਣੇ ਆ। ਉਦੋਂ ਪਹਿਲਾਂ ਬੜੇ ਕਥਾਵਾਚਕਾਂ ਨੇ ਇਹ ਗੱਪ ਕਹਾਣੀਆਂ ਸੁਣਾਈਆਂ ਸੀ, ਕੋਈ ਯਕੀਨ ਨਹੀਂ ਕਰਦਾ ਸੀ। ਮੈਂ 5 ਸਾਲ ਤੋਂ ਇਹ ਗੱਲ ਕਰ ਰਿਹਾ ਵੀ ਇਹਨਾਂ ਲੋਕਾਂ ਨੇ ਕੌਮ ਨੂੰ ਮਰਵਾਇਆ। ਜਿਹੜੇ ਗਿਝਾਏ ਹੋਏ ਹਿਰਨ ਹੁੰਦੇ ਨੇ ਨਾ, ਉਹ ਆਪਣਿਆਂ ਨੂੰ ਫੜਾਉਣ ਵਾਸਤੇ ਗਿਝਾਏ ਹੁੰਦੇ ਆ। ਗਿਝਾਏ ਹੋਏ ਹਿਰਨ ਨੂੰ ਜੰਗਲ ਵਿੱਚ ਛੱਡ ਦਿੱਤਾ ਜਾਂਦਾ ਹੈ ਤੇ ਉਹਨੂੰ ਦੇਖ ਕੇ ਜਿਹੜੇ ਲੁਕੇ ਹੋਏ ਛੁਪੇ ਹੋਏ ਹਿਰਨ ਹੁੰਦੇ ਆ, ਉਹ ਜੰਗਲ ਤੋਂ ਬਾਹਰ ਆਉਂਦੇ ਆ, ਡਾਰ ਬਣ ਕੇ ਜਦੋਂ ਬਾਹਰ ਘੁੰਮਦੇ ਆ, ਫਿਰ ਸ਼ਿਕਾਰੀ ਬੈਠਾ ਹੁੰਦਾ ਤਾੜ ਵਿੱਚ, ਉਹ ਫੜ ਲੈਂਦਾ ਜਾਂ ਤੀਰ ਮਾਰ ਕੇ ਮਾਰ ਦਿੰਦਾ। ਜਾਣੀ ਕਿ ਇਹ ਉਹ ਨੇ ਜਿਹੜੇ ਆਪਣਿਆਂ ਨੂੰ ਮਰਵਾ ਕੇ ਤੁਰ ਗਏ ਤੇ ਹੁਣ ਵੀ ਮਰਵਾਉਣ ਤੱਕ ਇਹ ਤੁਲੇ ਹੋਏ ਆ ਬੰਦੇ। ਇਹਨਾਂ ਬਾਰੇ ਕੀ ਕਹੋਗੇ? ਮੈਂ ਬਹੁਤ ਵਾਰੀ ਇਹ ਗੱਲ ਕੀਤੀ ਹੈ ਵੀ ਜਿੱਥੇ ਕਿਸੇ ਦੀ ਸ਼ਰਧਾ ਹੈਗੀ ਆ, ਉਹ ਸ਼ਰਧਾ ਉਹ ਰੱਖੇ, ਉਹਨੂੰ ਕੋਈ ਤੋੜਦਾ ਨਹੀਂ। ਪਰ ਸਾਡੇ ਲਈ ਸਭ ਤੋਂ ਵੱਡਾ ਸਿਧਾਂਤ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਔਰ ਇੱਕ ਤੁਹਾਨੂੰ ਗੱਲ ਇੱਥੇ ਹੋਰ ਨੋਟ ਕਰਾ ਦਿੰਦਾ, ਜਦੋਂ ਭਿੰਡਰਾਂਵਾਲੇ ਨੇ ਗ੍ਰਿਫਤਾਰੀ ਦਿੱਤੀ ਹੈ ਨਾ, ਗੁਰਦੁਆਰਾ ਮਹਿਤਾ ਚੌਂਕ, ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼, ਤੇ ਉਦੋਂ ਨਾ ਫਿਰ ਉੱਥੇ ਜੰਗ ਕੀਤੀ, ਉਦੋਂ ਵੀ ਗ੍ਰਿਫਤਾਰੀ ਦਿੱਤੀ। ਜਦੋਂ ਅਕਾਲ ਤਖਤ ਤੇ ਆਉਂਦਾ ਤੇ ਉਦੋਂ ਕਹਿੰਦਾ ਮੈਂ ਬਾਹਰ ਆਉਣਾ ਨਹੀਂ। ਹੁਣ ਇਹ ਗਲਤੀਆਂ ਕੀਤੀਆਂ।
ਬੜੇ ਲੋਕਾਂ ਨੇ ਇੱਥੇ ਤੰਜ ਕੱਸਣੇ ਆ, ਤੈਨੂੰ ਕੀ ਪਤਾ ਹੈ, ਤੂੰ ਕੱਲ੍ਹ ਦਾ ਜਵਾਕ ਹੈ। ਇਹ ਗੱਲਾਂ ਹਾਜ਼ਮ ਨਹੀਂ ਹੋਣੀਆਂ। ਮਤਲਬ ਜਿਨ੍ਹਾਂ ਨੇ ਪੂਰੀ ਕੌਮ ਨੂੰ ਮਰਵਾਇਆ, ਉਹ ਕੌਮ ਦੇ ਹੀਰੋ ਨੇ। ਤੇ ਅਸੀਂ ਸਾਰੀ ਉਮਰ ਬਸ ਇਹ ਢੋਲ ਵਜਾਈ ਜਾਣਾ ਹੈ, ਭਿੰਡਰਾਂ ਵਾਲਾ ਜਿੰਦਾਬਾਦ, ਲੌਂਗੋਵਾਲ ਜਿੰਦਾਬਾਦ, ਟੌਹੜਾ ਜਿੰਦਾਬਾਦ, ਬਾਦਲ ਕੇ ਜਿੰਦਾਬਾਦ, ਹੁਣ ਮੂਤਪਾਲ ਆ ਗਿਆ, ਇਹਨੂੰ ਜਿੰਦਾਬਾਦ ਕਹੀ ਚੱਲਿਓ। ਸੋਚਿਓ ਨਾ ਵੀ ਜਿਹੜੀ ਬਾਬੇ ਨਾਨਕ ਨੇ ਗੱਲ ਕਹੀ, ਅਸੀਂ ਉਹ ਤੇ ਪਹਿਰਾ ਕਿਉਂ ਨਹੀਂ ਦੇ ਰਹੇ। ਜਿੱਥੋਂ ਮੈਂ ਸ਼ੁਰੂ ਕੀਤਾ ਸੀ ਨਾ, ਜਦੋਂ ਜਨੇਊ ਪਾਉਣ ਦੀ ਗੱਲ ਕਰਦੇ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ, ਉਦੋਂ ਪੰਡਤ ਨੂੰ ਕਿਹਾ ਕਿ ਇਹ ਜਨੇਊ ਨਾ ਮੇਰੇ ਨਾਲ ਜਾਣਾ ਤੇ ਇਹ ਜਲੇਗਾ ਵੀ, ਇਹ ਟੁੱਟੇਗਾ ਵੀ, ਇਹ ਮੈਲਾ ਵੀ ਹੋਏਗਾ। ਇਹਦੇ ਵਿੱਚ ਸੱਤ, ਸੰਤੋਖ, ਧੀਰਜ, ਦਇਆ, ਇਹਦੇ ਵਿੱਚ ਕੁਛ ਨਹੀਂ ਹੈਗਾ। ਜੇ ਹੈਗਾ ਦੱਸ। ਉਹ ਕਹਿੰਦਾ ਨਹੀਂ ਹੈਗਾ। ਫਿਰ ਕਹਿੰਦੇ ਮੈਂ ਪਾਉਣਾ ਨਹੀਂ। ਉਦਣ ਤੋਂ ਹੀ ਇਹ ਵਿਰੋਧ ਹੋਣਾ ਸ਼ੁਰੂ ਹੋ ਗਿਆ ਸੀ। AI ਦੇ ਨਾਲ ਜੇ ਕਿਸੇ ਨੇ ਪਿਕਚਰ ਬਣਾ ਕੇ ਢਹਿ ਢੇਰੀ ਕਰਤਾ, ਬਹੁਤ ਹੀ ਵੱਡੀ ਗੱਲ ਨਹੀਂ, ਪਰ ਜਿਹੜੇ ਆਪਣੇ ਖੁਦ ਢਹਾਉਣ ਵਾਲੇ ਨੇ ਉਹਨਾਂ ਵੱਲ ਧਿਆਨ ਦਿਓ ਪਹਿਲਾਂ। ਅਸੀਂ ਹਰ ਵਕਤ ਚੜ੍ਹਦੀ ਕਲਾ, ਚੜ੍ਹਦੀ ਕਲਾ, ਕਦੇ ਸੋਚਿਆ ਵੀ ਢਹਿੰਦੀ ਕਲਾ ਕਿਉਂ ਹੋਈ ਹੈ? ਢਹਿੰਦੀ ਕਲਾ ਵੱਲ ਕਦੇ ਦੇਖਿਆ ਤੁਸੀਂ? ਕਿਸੇ ਵੀ ਕੰਟਰੀ ਦੀ ਗੱਲ ਕਰ ਲਓ, ਜਦੋਂ ਉਹ ਕਿਤੇ ਮੁਸੀਬਤ ਵਿੱਚ ਆਉਂਦੇ ਨੇ, ਆਪਣੀਆਂ ਕਮਜ਼ੋਰੀਆਂ ਲੱਭਦੇ ਵੀ ਸਾਡੇ ਤੇ ਮੁਸੀਬਤ ਕਿਉਂ ਆਈ। ਅਸੀਂ ਲੱਭਾਂਗੇ? ਲੱਭਣੀਆਂ ਨਹੀਂ। ਅਸੀਂ ਚੜ੍ਹਦੀ ਕਲਾ, ਚੜ੍ਹਦੀ ਕਲਾ, ਬਸ ਇੱਦਾਂ ਢੋਲ ਵਜਾਈ ਚੱਲੋ, ਜੁੱਤੀਆਂ ਖਾਈ ਚੱਲੋ, ਫਿਰ ਕਹੀ ਚੱਲੋ ਅਸੀਂ ਗੁਲਾਮ ਆ, ਅਸੀਂ ਗੁਲਾਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।